ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ
ਗਰੀਬਾਂ ਦੀ ਸਾਰ ਲਓ, ਗਰੀਬਾਂ ਦੀ ਸਾਰ ਲਓ।
ਗਰੀਬਾਂ।
ਮੇਰਾ ਨਾਂ ਕਸ਼ਮੀਰੋ ਆ ਤੇ ਸਾਡੇ ਬਹੁਤ ਜ਼ਿਆਦਾ ਪਾਣੀ ਆ ਗਿਆ। ਸਾਡੇ ਉੱਥੇ ਨੀਹਾਂ ਸਾਡੀਆਂ ਥੱਲੇ ਬਹਿਣ ਡੀਆਂ ਵਾ, ਕੋਠੇ ਡਿੱਗਣ ਡੇ ਸਾਡੇ ਤੇ ਬਹੁਤ ਜ਼ਿਆਦਾ ਪਾਣੀ ਆਇਆ ਸਾਡੇ।
ਤੋਂ ਸਮੱਸਿਆ ਆਈ?
ਇਹ ਸੋਲਾਂ ਦਿਨ ਹੋ ਚੱਲੇ ਅੱਜ।
ਕੀ ਮੰਗ ਕਰਦੇ ਨੇ ਸਰਕਾਰ?
ਮੰਗ ਸਰਕਾਰਾਂ ਨੇ ਵੀ ਸਾਡਾ ਜਲਦੀ ਜਲਦੀ ਕੰਮ ਨਿਬੇੜੇ, ਇਹ ਜਲਦੀ ਤੋਂ ਜਲਦੀ ਸਾਡਾ ਹੱਲ ਹੋਣਾ ਚਾਹੀਦਾ। ਬੱਚੇ ਮਰ ਗਏ ਤੇ ਫਿਰ ਅਸੀਂ ਕੌਣ ਜ਼ਿੰਮੇਵਾਰ ਹੈ ਇੱਥੇ?
ਮੇਰਾ ਨਾਮ ਡੇਵਿਡ ਮਸੀਹ, ਪਿੰਡ ਫਤਿਹ ਨੰਗਲ ਤੋਂ ਆ ਜੀ। ਸਾਨੂੰ ਪਾਣੀ ਦੀ ਬਹੁਤ ਪ੍ਰੋਬਲਮ ਆਈ ਆ। ਰੇਲਵੇ ਨੇ ਆਪਣਾ ਰਾਹ ਜਿਹੜਾ ਸੀ ਨਾ, ਖਾਲ ਨਿਕਲਿਆ ਸੀ ਪਹਿਲਾਂ, ਉਹ ਬੰਦ ਕਰ ਦਿੱਤਾ ਜੀ। ਠੀਕ ਹੈ, ਸਾਡਾ ਰਸਤਾ ਮੇਨ ਹੁਣ ਇਧਰੋਂ ਦੀ ਪੈਣੀ ਆ ਪੈਪਾਂ। ਸਾਨੂੰ ਅੱਜ ਪੰਦਰਾਂ ਕੁ ਦਿਨ ਹੋ ਚੁੱਕੇ ਇਸ ਗੱਲ ਨੂੰ, ਠੀਕ ਹੈ ਜੀ। ਅਸੀਂ ਕਾਫੀ ਜਗ੍ਹਾ ਫਰਿਆਦਾਂ ਕਰ ਚੁੱਕੇ ਹਾਂ, ਪਰ ਹਾਲੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ। ਮੈਂ ਪ੍ਰਸ਼ਾਸਨ ਦੇ ਅੱਗੇ, ਡੀਸੀ ਸਾਹਿਬ ਦੇ ਅੱਗੇ ਇਹ ਬੇਨਤੀ ਕਰਦਾ, ਖਾਸ ਕਰਕੇ ਪਿੰਡ ਫਤਿਹ ਨੰਗਲ ਵੱਲੋਂ, ਕਿ ਸਾਡਾ ਇਹ ਮਸਲਾ ਜਲਦ ਤੋਂ ਜਲਦ ਹੱਲ ਕੀਤਾ ਜਾਵੇ, ਨਹੀਂ ਤੇ ਐਮਪੀ ਦੀ ਜਿਹੜੀ ਇਲੈਕਸ਼ਨ ਉਹਦੇ ਵਿੱਚ ਆਪਾਂ ਵੋਟ ਨਹੀਂ ਪਾਵਾਂਗੇ।
ਗੱਲ ਹੋਈ ਆ?
ਭਾਜੀ, ਮੇਰਾ ਪਿੰਡ ਫਤਿਹ ਨੰਗਲ ਆ, ਗੁਰਸੀਤ ਮਸੀਹ ਮੇਰਾ ਨਾਂ ਆ। ਅੱਜ ਪੰਦਰਾਂ ਦਿਨ ਹੋ ਗਏ ਆ, ਕੋਈ ਆ ਕੇ ਸਾਰਿਆਂ ਵੱਲ ਹੀ ਨੱਠ ਨੱਠ ਕੇ ਵੇਖ ਲਿਆ, ਕੋਈ ਸੁਣਾਈ ਨਹੀਂ ਹੋਣ ਡਈ। ਰੇਲਵੇ ਨੇ ਪਾਣੀ ਬੰਦ ਫਤਿਹ ਨੰਗਲ ਦਾ ਕਰਤਾ। ਗੋਡੇ ਗੋਡੇ ਪਾਣੀ ਹੋ ਆ ਗਿਆ ਵਾ ਘਰਾਂ ਦਾ। ਘਰ ਲੋਕਾਂ ਦੇ ਕੱਚੇ ਆ, ਕਈਆਂ ਗਰੀਬਾਂ ਦੇ ਮ- ਬਹੁਤ ਨੀਵੇਂ ਆ। ਕੋਈ ਆ ਸਾਡੀ ਨਾ ਕੋਈ ਮੰਤਰੀ, ਨਾ ਕੋਈ ਸਰਪੰਚ, ਕੋਈ ਸਾਰ ਨਹੀਂ ਲੈਣ ਡਿਆ। ਸਾਰਿਆਂ ਲਈ ਦੌੜ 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 ਭੱਜ ਕਰਕੇ ਵੇਖ ਲਿਆ।